ਅੱਜ ਟਰਾਲੀਆਂ ਲੈ ਕੇ ਆਏ ਵੀਰੇ, ਤਿੰਨ ਟਰਾਲੀਆਂ ਨੇ, ਦੋ ਬਾਰਾਂ ਸਾਢੇ ਛੇ ਨੇ ਅਤੇ ਇੱਕ ਗਿਆਰਾਂ ਸਾਢੇ ਛੇ ਹੈ। ਇਹ ਹੈ ਬਾਰਾਂ ਸਾਢੇ ਛੇ ਬਈ, ਡਬਲ ਟਾਇਰੀ ਹੈ, ਠੀਕ ਹੈ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਸਾਰਾ ਕੁਛ, ਅਤੇ ਟਾਇਰ ਵਧੀਆ ਨੇ, ਪੱਕੇ ਟਾਇਰ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਜੈਕ ਦੀ ਗਾਰੰਟੀ ਹੋਊਗੀ ਵੀਰੇ। ਅਤੇ ਵਧੀਆ ਫਰਸ਼ ਸਾਫ, ਸੋਹਣਾ ਸਾਫ ਫਰਸ਼ ਹੈ। ਇਹ ਵੀਰੇ ਰੇਟ ਹੈ ਇੱਕ ਲੱਖ ਵੀਹ ਹਜ਼ਾਰ ਰੁਪਇਆ, ਫਿਕਸ ਰੇਟ ਆ ਬਈ ਇਹਦਾ। ਤੁਸੀਂ ਕੰਡੀਸ਼ਨ ਆਪ ਦੇਖ ਲਓ ਸਾਹਮਣੇ, ਬਹੁਤ ਸੋਹਣੀ ਕੰਡੀਸ਼ਨ ਦੀ ਟਰਾਲੀ ਬਹੁਤ ਸੋਹਣੀ ਬਣੀ ਹੋਈ ਹੈ। ਜੈਕ ਦੀ ਗਾਰੰਟੀ ਹੋਊ ਵੀਰੇ, ਜ਼ਿੰਮੇਵਾਰੀ ਆਪਣੀ ਟਾਇਰਾਂ ਦੀ, ਅਤੇ ਬਾਕੀ ਅੱਠ ਇੰਚੀ ਚਾਸੀ 'ਚ ਹੈ, ਠੀਕ ਹੈ। ਕੰਡੀਸ਼ਨ ਤੁਸੀਂ ਆਪ ਦੇਖ ਕੇ ਲੈ ਜਾਇਆ ਕਰੋ। ਬਹੁਤ ਸੋਹਣੇ ਟਾਇਰ ਨੇ ਬਈ, ਚਾਰੇ ਟਾਇਰ ਵਧੀਆ ਟਾਇਰ ਨੇ, ਕਿਸੇ ਤਰ੍ਹਾਂ ਦੀ ਕੋਈ ਟਾਇਰ ਦੀ ਦਿੱਕਤ ਨਹੀਂ ਹੈਗੀ। ਰੇਟ ਹੈ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਵੀਰੇ, ਫਿਕਸ ਰੇਟ ਆ ਬਈ। ਤਾਂ ਤੁਸੀਂ ਵੀ ਸਿਆਣੇ ਹੋ ਬਈ, ਇੰਨੇ ਦੀ ਟਰਾਲੀ ਕਿੱਥੇ। ਅੱਗੇ ਆ ਜਾਂਦੇ ਆ ਵੀਰੇ ਬਾਰਾਂ ਸਾਢੇ ਛੇ, ਬਿਨਾਂ ਜੈਕ ਤੋਂ ਹੈ ਵੀਰੇ, ਸਿੰਗਲ ਟਾਇਰਾਂ 'ਚ ਹੈ, ਅੱਧੇ ਟਾਇਰ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂ, ਦਿੱਕਤ ਨਹੀਂ। ਮਾੜੀ ਮੋਟੀ ਹੈ ਵੀਰੇ ਸਾਈਡ ਤੋਂ ਗਲੀ ਫੜੀ, ਊਂ ਫਰਸ਼ ਵੀ ਸਾਫ਼ ਪਿਆ ਬਈ। ਚਾਰ ਫੁੱਟਾ ਵਿੱਢਾਂ ਨਾਲ, ਬਾਰਾਂ ਸਾਢੇ ਛੇ ਆ ਬਈ। ਫਰਸ਼ ਦੀਆਂ ਫੋਟੋਆਂ ਤੁਸੀਂ ਆਪ ਦੇਖ ਲਓ, ਜਮੀ ਸਾਫ਼ ਫਰਸ਼ ਆ ਬਈ, ਕਿਤੋਂ ਵੀ ਉਹ ਨਹੀਂ, ਮੋਟਾ ਫਰਸ਼ ਲੱਗਿਆ ਹੋਇਆ ਬਈ ਐਨ ਪੂਰਾ, ਬਿਨਾਂ ਜੈਕ ਤੋਂ ਆ ਬਈ ਇਹ। ਪੰਦਰਾਂ ਕੁਆਂਟਲ weight ਹੈ ਇਹਦਾ। ਜੇ ਕਿਸੇ ਨੇ ਤੋਲ ਕੇ ਲਿਜਾਣੇ ਤਾਂ ਪੰਜਾਹ ਰੁਪਏ ਵਜਨ ਕਰਕੇ ਤੋਲ ਕੇ ਦੇ ਦੂੰਗਾ। ਜੇ ਮੂਵੀ ਲਿਜਾਣੀ ਹੈ ਤਾਂ ਵੀਰੇ ਸੱਤਰ ਹਜ਼ਾਰ ਰੁਪਇਆ ਪ੍ਰਾਈਜ਼ ਹੈ, ਮੌਕੇ 'ਤੇ ਮਾਨਤਾਨ ਹੋ ਜਾਊਗਾ। ਕੰਡੀਸ਼ਨ ਤੁਸੀਂ ਐਨ ਫੋਟੋਆਂ 'ਚ ਧਿਆਨ ਨਾਲ ਦੇਖ ਕੇ ਵੀਰੇ ਫਿਰ ਕੰਟੈਕਟ ਕਰ ਲਓ, ਕੋਈ ਚੱਕਰ ਨਹੀਂ। ਆਪਣਾ ਪਿੰਡ kakrala ਭਾਈ ਕਾ ਹੈ, ਸਮਾਣਾ ਤੋਂ ਪਾਤੜਾਂ ਰੋਡ 'ਤੇ ਹੈ। ਜਿਹੜੇ ਬਈ ਇੱਧਰੋਂ ਸੰਗਰੂਰ ਕੰਨੀ ਆਉਂਦੇ ਨੇ ਤਾਂ ਦਿੜਬੇ ਤੋਂ ਆਉਂਦੇ ਲੋਕਲ ਸੜਕ ਤਾਂ ਉੱਥੇ।
ਵਧੀਆ ਸਾਫ਼ ਕੰਡੀਸ਼ਨ ਦੀ ਹੈ। ਬਾਰਾਂ ਸਾਢੇ ਛੇ, ਰੇਟ ਸੱਤਰ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਨ ਹੋ ਜੂ। ਅੱਗੇ ਆ ਜਾਂਦੀ ਆ ਬਾਈ ਗਿਆਰਾਂ ਸਾਢੇ ਛੇ, ਇਹਦਾ ਵੀ ਰੇਟ ਇੱਕ ਲੱਖ ਵੀਹ ਹਜ਼ਾਰ ਹੈ ਬਾਈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਅੱਠ ਇੰਚੀ ਚਾਸੀ 'ਚ ਹੈ, ਬਿਲਕੁਲ ਨਿਊ ਟਰਾਲੀ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਵਧੀਆ ਪੱਕੇ ਟਾਇਰ ਨੇ ਬਾਈ, ਫੁੱਲ ਤਸੱਲੀਦਾਰ ਚੀਜ਼ ਹੈ। ਜਿਹੜੇ ਮੇਰੇ ਵੀਰ ਭਾਈ ਨੇ ਲੈਣੀ ਹੈ ਤਾਂ ਵੀਰੇ ਐਨ ਧਿਆਨ ਨਾਲ ਦੇਖ ਕੇ ਜ਼ਰੂਰ ਕੰਟੈਕਟ ਕਰ ਲਿਓ। ਕੰਟੈਕਟ ਨੰਬਰ ਹੈਗਾ ਨੜਿਨਵੇਂ ਅੱਠ ਸਤਾਸੀ ਜ਼ੀਰੋ ਇਕਾਨਵੇਂ ਉਣਾਹਠ। ਨੰਬਰ ਇੱਕ ਵਾਰੀ ਫੇਰ ਨੜਿਨਵੇਂ ਅੱਠ ਸਤਾਸੀ ਜ਼ੀਰੋ ਇਕਾਨਵੇਂ ਉਣਾਹਠ ਵੀਰੇ। ਜੇ ਕਿਸੇ ਨੇ ਬਾਈ ਨੇ ਵਿੱਚ ਦੇਣੀ ਹੁੰਦੀ ਹੈ, ਕਈ ਵਾਰ ਕਟਾਉਣੀ ਹੁੰਦੀ ਕੋਈ ਟਰਾਲੀ, ਉਹ ਵੀ ਕੱਟ ਵੀ ਲੈਂਦੇ ਆਪਾਂ ਬਾਈ। ਧੰਨਵਾਦ ਬਾਈ।